ਹਾਂਜੀ ਬਾਈ, ਕਰਾਉਣ ਲੱਗਿਆ ਸ਼ੌਂਕ ਬਾਈ Nikka Sidhwa ਦੇ ਕਬੂਤਰਾਂ ਦਾ।
ਇਹ ਵੀਰੇ ਆਪਣਾ ਨੰਗਲਾ ਉੱਡਿਆ ਸੀ ਰੱਤਾ।
ਨੰਗਲਾ?
ਨੰਗਲਾ।
ਕੱਲਾ ਰਹਿ ਗਿਆ ਜੀ।
ਇਹ ਕਿਹੜੇ ਕਬੂਤਰਾਂ ਚੋਂ ਬਾਈ ਇਹ?
1.5-2 ਘੰਟੇ ਵੱਧ ਉੱਡਿਆ ਜੀ। ਇਹ ਵਿੱਕੀ ਵਾਲਿਆਂ ਦਾ ਵੀਰੇ।
ਬਾਈ ਵਿੱਕੀ ਗਾਮੀ ਵਾਲਾ, ਮੁੱਲ ਵਾਲੇ ਕਬੂਤਰਾਂ ਚੋਂ। ਠੀਕ ਆ, ਦਿਖਾਈ ਪੱਲਾ ਸਮਾਰ ਕੇ ਖੋਲ ਕੇ।
ਨਾਲ ਵਿੱਚ
ਕਿੱਥੇ ਉੱਡਿਆ ਸੀ ਨਿੱਕੇ ਬਾਈ ਇਹ? ਨੰਗਲਾ?
ਨੰਗਲ ਉੱਡਿਆ ਜੀ, ਨੰਗਲ ਉੱਡਿਆ।
ਠੀਕ ਆ। ਇੱਕ ਵਾਰੀ ਛੱਡਿਆ ਵਾ ਇਹ?
ਹਾਂ, ਇਹਨੇ ਦੋ ਵਾਰ, ਇੱਕ ਵਾਰੀ ਹਾਰ ਗਿਆ ਸੀ, ਤਾਰਾਂ 'ਚ ਵੱਜੇ, 7 ਲੱਖ ਲੈਣੀ।
ਠੀਕ ਆ, ਰੱਖ ਲੈਣਾ। ਪੂਛ ਖੋਲੀ ਬਾਈ ਇਹਦੀ?
ਇਹ ਰੱਖ ਲਿਆ ਸੀ।
ਪੈਰ ਦਿਖਾ ਦੇ। ਪੈਰ ਬਹੁਤ ਗੂੜ੍ਹੇ ਆ ਯਾਰ ਕਬੂਤਰਾਂ ਦੇ। ਇਹ ਬਾਈ ਮੁੱਲ ਵਾਲਿਆਂ ਚੋਂ ਹੈ?
ਹਾਂ।
ਠੀਕ ਆ।
ਤੀਆਂ ਕੂਲਰ ਜਿੱਤੇ, ਪਹਿਲਾਂ ਤਿੱਸਰ ਹਾਰ ਗਏ ਛੀਨੀ ਵਾਲਾ।
ਠੀਕ ਆ।
ਛੀਨੀ ਵਾਲਾ ਤਿੱਸਰ ਹਾਰ ਗਏ, ਬਰੜਾ ਇਹ।
ਮਲਸੀਹਾਂ। ਖੱਟੀ ਕਾਲੀ ਦਾ?
ਹਾਂ, ਖੱਟੀ।
ਇਹ ਕਿਹੜੇ ਕਬੂਤਰਾਂ ਚੋਂ ਬਾਈ?
ਇਹ ਕਬੂਤਰ ਹੈਗੇ ਵੀਰੇ ਬਾਈ।
ਖੜ ਜਾ ਨਿੱਕੇ ਬਾਈ।
ਜੌੜਿਆਂ ਦੀ।
ਦਿਖਾਈ ਬੱਲਾ।
ਇਹ ਕਬੂਤਰੀ ਹੈਗੀ ਬਾਈ ਵੀਰੇ ਜੌੜਿਆਂ ਦੀ।
ਠੀਕ ਆ।
ਇਹ ਇੱਕ ਤਾਂ ਤਿੱਸਰ ਛੱਡਿਆ ਹੋਇਆ।
ਠੀਕ ਆ। ਰੋਕ ਲਈ, ਇੱਕ ਮਿੰਟ, ਬੱਲਾ ਰੋਕ ਲਿਆ ਕਰ।
ਤੇ ਫਿਰ ਇੱਕ ਤਾਂ ਤਿੱਸਰ ਉੱਡਿਆ ਹੋਇਆ।
ਠੀਕ ਹੈ, ਪੂਛ ਦਿਖਾਈ।
ਛੀਨੀ ਵਾਲਾ ਹਾਰ ਗਈ 10 ਮਿੰਟ ਪਹਿਲਾਂ। ਤੇ ਫਿਰ ਇਹ ਕੀ ਗਰਮੀ ਛੱਡਿਆ ਮਲਸੀਆਂ, ਕੱਲਾ ਰਹਿ ਕੂਲਰ ਜਿੱਤਿਆ।
ਪੈਰ।
ਤੇ
ਅੱਛਾ।
ਫਿਰ ਇਹ ਕੀ ਬਰਕੰਦੀ ਛੱਡਿਆ, ਉਧਰ ਮੀਂਹ ਆ ਗਿਆ।
ਠੀਕ ਹੈ, ਦੂਸਰ ਤੇ।
ਹੂੰ।
ਨਹੀਂ, ਲੋਚ ਵੀ ਉੱਡ ਗਿਆ।
ਲੋਚ ਵੀ ਉੱਡ ਗਿਆ,
ਠੰਡੇ ਦਿਨਾਂ 'ਚ ਵੀ ਉੱਡ ਗਿਆ। ਆਹ ਕਿਹੜਾ ਕਬੂਤਰ ਆ ਬਾਈ?
ਇਹ ਆ ਵੀ ਕਬੂਤਰ।
ਆਹ ਦਿਖਾ, ਆਹ ਦਿਖਾ ਪਹਿਲਾਂ। ਇਹ ਕਿਹੜਾ ਹੈਗਾ?
ਇਹ ਐਤਕੀ ਕੱਲਾ ਰਹਿ ਕੇ ਠੱਕਰ ਵਾਲਾ ਮੋਟਰਸਾਈਕਲ ਜਿੱਤਿਆ, ਜਮਾਂ ਨਰੋਲ ਕੱਲਾ।
ਇਹ ਕਿਹੜੇ ਕਬੂਤਰਾਂ ਚੋਂ?
105 150 ਦੇ ਕਬੂਤਰ ਨੇੜ ਸੀ।
ਠੀਕ ਆ, ਇਹ ਕਿਹੜੇ ਕਬੂਤਰਾਂ ਚੋਂ ਬਾਈ?
ਇਹ ਵੀ ਮੁੱਲ ਵਾਲਾ ਕਬੂਤਰ।
ਮੁੱਲ ਵਾਲਿਆਂ ਦੇ ਵੀਰੇ, ਪੁੰਨੂ ਵਾਲਿਆਂ ਦਾ।
ਪੀਰਕੋਟ ਵਾਲੇ ਕਬੂਤਰਾਂ ਦਾ ਅੰਕਲ ਕੇ ਪਿਰਤਪਾਲ ਵਾਲੇ।
ਠੀਕ ਆ, ਮੁੱਲ ਬਾਈ ਮਿੱਕੀ ਵਾਲਿਆਂ ਚੋਂ ਪਾਏ ਵੇ ਆ।
ਹਾਂ।
ਪਿਰਤਪਾਲ ਜੀ ਵਾਲੇ।
ਪਿਰਤਪਾਲ ਪੀਰਕੋਟ ਵਾਲੇ ਅੰਕਲ।
ਪੁੰਨੂ ਵਾਲੇ ਕਬੂਤਰ।
ਹਾਂ, ਇਹ ਕਬੂਤਰ ਕੱਲਾ ਰਹਿ ਕੇ।
ਠੱਕਰ ਵਾਲਾ।
ਹਾਂ, ਠੱਕਰ ਵਾਲਾ ਜਮਾਂ ਰੋਲ ਕੱਲਾ।
ਠੀਕ ਆ।
ਬਹੁਤ ਮੈਚ ਚੱਲਿਆ ਉਧਰ।
ਬੇਲ ਬਹੁਤ ਵੱਡੀ ਕਬੂਤਰ ਦੀ। ਖੜ ਜਾ, ਇਹਨੂੰ ਐਂ ਫੜ। ਦੂਜੇ ਲੋਟ ਫੜ ਲੈ।
ਸੱਜਣ।
ਐਂ ਮੈਂ ਐਂ ਫੜ ਲਿਆ। ਆਹ ਕਿਹੜੇ ਚੋਂ?
ਇਹ ਬੰਬੀ ਇਹ ਕੀ ਇਹ ਦੂਸਰਾ ਜਿੱਤਿਆ ਹੈ, ਪਹਿਲਾਂ ਬ੍ਰਹਮ ਕੇ ਜਿੱਤਿਆ ਤਿੱਸਰ।
ਠੀਕ ਆ, ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਲੱਖੇ ਵਾਲੇ ਕਬੂਤਰਾਂ ਚੋਂ।
ਤੁੰਬੜ ਭਰਨ ਤੁੰਬੜ ਭਰਨ ਵਾਲੇ ਚੋਂ?
ਹਾਂ, ਜਿਹੜੀ ਆਪਣੀ ਮੋਟਰਸਾਈਕਲ ਹਾਂ, ਜਿਹੜੀ ਆਪਣੀ ਮੋਟਰਸਾਈਕਲ ਜਿੱਤੀ ਮੱਝੂ ਵਾਲੀ ਕਬੂਤਰੀ, ਉਹਦਾ ਇਹ ਆਪਦਾ।
ਬੱਚਾ ਵੀਰੇ।
ਸਾਮਾ।
ਆਪਦਾ, ਹਾਂ, ਸਾਮਾ।
ਤਖਾਣ ਬੰਦ ਜਿੱਤਿਆ।
ਬੱਚਾ ਹੁੰਦਾ ਤਖਾਣ ਵੱਧ ਜਿੱਤਿਆ, ਪੱਖੋਵਾਲ ਜਿੱਤਿਆ।
ਓਏ ਬੱਚਾ ਹੁੰਦਾ ਵੀ ਬਾਈ ਜਿੱਤ ਗਿਆ।
ਦੋ ਵਾਰ ਜਿੱਤਿਆ, ਫੇਰ ਜਿੱਤਿਆ ਇਹ ਵੱਡਾ ਹੋਇਆ ਬ੍ਰਹਮ ਕੇ ਤਿੱਸਰ।
ਠੀਕ ਆ।
ਫੇਰ ਜਿੱਤਿਆ ਦੂਸਰੇ ਬੰਬੀਏ, ਥੱਲਾ ਜਿੱਤਿਆ ਚਾਂਦੀ ਦੀਆਂ।
ਠੀਕ ਆ।
ਤੇ ਫੇਰ ਇਹ ਹੁਣ ਛੱਡਿਆ ਸੀ ਉੱਥੇ ਆਪਣੇ ਬਰਕੰਦੀ।
ਬਰਕੰਦੀ।
ਠੀਕ ਆ, ਇਹ ਵੀ ਛੱਡਿਆ ਸੀ?
ਹਾਂ, ਇਹ ਵੀ ਦੋ ਤਿੰਨ ਛੱਡੇ ਸੀ, ਇੱਕ ਬੱਚਾ ਸੀ ਉਹ ਗਵਾ ਗਿਆ।
ਦੋ ਛੱਡੇ ਸੀ ਬਰਕੰਦੀ? ਠੀਕ ਆ, ਉਹ ਗਵਾਚ ਗਿਆ।
ਹਾਂ।
ਪੈਰ ਦਿਖਾਈ ਬਈ।
ਬੱਚਾ ਹੁੰਦਾ ਵੀ ਜਿੱਤ ਗਿਆ, ਵੱਡਾ ਹੋਇਆ ਵੀ ਹੈਂ।
ਹੂੰ।
ਹੂੰ।
ਇਹ ਬਾਈ ਬਸ ਹੁਣ ਜੋੜਿਆਂ 'ਚ ਪਾਤੇ ਇਹ?
ਇਹ ਨਹੀਂ ਛੱਡਾਂਗੇ, ਗਾਂਹ ਨੂੰ ਕੱਢਾਂਗੇ ਇਹਨਾਂ ਨੂੰ।
ਅੱਛਾ, ਇਹਨਾਂ ਨੂੰ ਕੱਢੋਗੇ।
ਇਹਨਾਂ ਨੂੰ ਕੱਢਾਂਗੇ ਦੂਸਰੇ ਵਾਲੇ ਕਬੂਤਰਾਂ ਨੂੰ। ਆਹ ਫੜ ਕੇ ਛੱਡੀ ਲੋ ਵਾਲੇ ਕੱਢ, ਦੂਸਰੇ ਵਾਲੇ ਛੱਡ ਦਿੰਦੇ ਯਾਰ ਦੁਬਾਰੇ ਦੁਬਾਰੇ।
ਦੂਸਰਾ ਵਾਲਿਆਂ ਨੂੰ ਕੱਢਦੇ ਹੋ ਕੱਲੇ, ਲੋ ਵਾਲਿਆਂ ਨੂੰ ਨਹੀਂ ਕੱਢਦੇ। ਆਹ ਕਿਹੜੇ ਕਬੂਤਰਾਂ ਚੋਂ ਆ?
ਆ ਵੀਰੇ ਕਾਕੇ ਵਾਲਿਆਂ ਦਾ ਵਾ ਇਹ।
ਆਹ
ਇਹ ਅਮਲੀ ਕਬੂਤਰ ਵੱਜਦਾ ਆਪਣਾ।
ਕਾਕੇ ਵਾਲੇ ਕਿਹੜੇ
ਇਹ ਮੰਨ ਲਓ ਕਾਕੇ ਵਾਲੇ ਤੇ ਉਹਦਾ ਵਾ ਹਾਂ
ਬਾਈ? ਨਵੇਂ ਕਿਹੜੇ ਵਾਲੇ?
ਹਾਂ ਵੀਰੇ।
ਪੁੰਨੂ ਵਾਲਾ ਦਾ ਆ ਮੁੱਲ ਲਈ ਸੀ।
ਤੁਹਾਡੇ ਕੋਲ ਕਿੱਥੋਂ ਆਏ ਸੀ ਕਾਕੇ ਵਾਲੇ?
ਮੁੱਲ ਲਈ ਵੀਰੇ।
ਅੱਛਾ, ਮੁੱਲ ਲਏ ਸੀ।
ਹਾਂ, ਵੱਡੀ ਕਬੂਤਰੀ ਵੀ ਦਿਖਾਉਣਾ ਤੈਨੂੰ, ਇੱਥੇ ਹੀ ਆ।
ਨਾਲ ਕਾਕੇ ਵਾਲੇ ਤੇ ਕਿਹੜੇ ਵਾਲੇ ਆ?
ਪੁੰਨੂ ਕੇ ਅੰਕਲ ਬਿਰਤਪਾਲ ਫਰੀਦਕੋਟ।
ਅੱਛਾ, ਉਹਨਾਂ ਚੋਂ ਪਾਏ ਬਾਈ। ਪਰ ਬਹੁਤ ਸੋਹਣੇ ਆ ਯਾਰ ਕਬੂਤਰ ਦੇ।
ਇਹ ਕਬੂਤਰ ਦਾ ਨਾਮ ਬਾਈ ਨੇ ਅਮਲੀ ਰੱਖਿਆ ਸੀ।
ਅਮਲੀ।
ਹਾਂ।
ਹਾਂ, ਇਹ ਪਤਾ ਕੀ, ਜਿਵੇਂ ਸਿਰੇ ਛੱਡ ਦਿੰਦੇ ਸੀ ਇਹ ਐਂ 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 ਉੜਦਾ ਉੜਦਾ, ਜਦੋਂ ਜਿਵੇਂ ਜਿਵੇਂ ਧੁੱਪ ਗਰਮੀ ਵਧੀ ਜਾਣੀ ਇਹ ਰੱਬ 'ਚ ਖੜਦੇ।
ਹਾਂ ਹਾਂ।
LCD ਜਿੱਤਿਆ ਹੋਇਆ।
ਅੱਛਾ, ਇਹ ਕਿੱਥੇ ਜਿੱਤਿਆ ਸੀ?
ਇਹ ਦੋ ਵਾਰੀ ਛੱਡੀ, ਇੱਕ ਰਾਮਗੜ੍ਹ ਛੱਡੀ, ਰਾਮਗੜ੍ਹੋਂ ਘਰੇ ਆ ਗਿਆ, ਦੂਜੀ ਵਾਰੀ ਥੋੜੇ ਦਿਨਾਂ ਬਾਅਦ ਹੀ ਮੋੜਤਾ ਸੀ।
ਪੈਰ ਦਿਖਾਈ ਬਾਈ ਇਹਦੇ।
ਘਰੇ ਕੋਠਿਆਂ 'ਚ ਹੀ ਵੱਜੀ ਜਾਂਦਾ ਹੁੰਦਾ ਸੀ ਵੀਰੇ।
ਅੱਛਾ,
ਤੇ ਇਹ ਬਾਅਦ ਚੋਂ ਜਿੱਤਿਆ ਉੱਥੇ
ਹੂੰ, ਨੀਵਾਂ ਨੀਵਾਂ।
ਪੈਰ ਇਹਦੇ ਬਹੁਤ ਗੂੜੇ ਆ।
ਕਿਸ਼ਨਪੁਰੇ LCD ਜਿੱਤਿਆ ਸੀ।
ਪੁੰਜਾ ਦਿਖਾਈ। ਪੈਰ ਬਹੁਤ ਗੂੜੇ ਆ ਬਾਈ ਸਾਰੇ ਕਬੂਤਰਾਂ ਦੇ ਯਾਰ।
ਬਸ ਜਿਹੇ ਜਿਹੇ ਆ ਕਿਹੜਾ
ਇਹ ਰਾਮਗੜ੍ਹ ਵਾਲਾ ਇਹਦਾ ਭਾਈ ਹੋਈ।
ਰਾਮਗੜ੍ਹ ਵਾਲਾ, ਇਹ ਰਾਮਗੜ੍ਹ ਉੱਡੇ ਕਬੂਤਰ, ਦੋ ਕਬੂਤਰ ਆਪਣੇ ਸੀਗੇ, ਇਹਦਾ ਭਾਈ ਹੋਈ ਆ ਸਕਾ।
ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਵੀ ਅੰਕਲ ਇਹ ਕਾਕੇ ਵਾਲੇ ਦੇ।
ਅੱਛਾ, ਇਹ ਇਹਦਾ ਸਗਾ ਭਾਈ ਆ ਬਾਈ ਕਾਕੇ ਵਾਲੇ ਤੇ ਬਾਈ ਬਿਰਤਪਾਲ ਵਾਲੇ।
ਹਾਂ, ਪੁੰਨੂ ਵਾਲੇ ਪਿਰਤਪਾਲ ਵਾਲੇ। ਹੂੰ।
ਠੀਕ ਆ, ਬਹੁਤ ਜ਼ਿਆਦਾ। ਬਾਈ ਬਿਰਤਪਾਲ ਵਾਲੇ ਕਿਹੜੇ ਕਬੂਤਰ ਸੀ? ਪੁੰਨੂ ਵਾਲੇ।
ਪੁੰਨੂ ਵਾਲੇ ਵੀ ਵਿੱਚ ਅੰਕਲ ਨੂੰ ਪਤਾ ਬਤਾ ਦੇ,
ਠੀਕ ਆ, ਤੁਸੀਂ ਤਾਂ ਜਿਹੜੇ ਦੇ ਦਿੰਦਾ ਬਾਈ ਲੈ ਆਉਣੇ ਹੋ।
ਜਿਹੜੇ ਮਰਜ਼ੀ ਫੜ ਲਈਏ, ਜਿਹੜਾ ਫੜ ਲਿਆ ਉਹਦਾ ਪੁੱਛਿਆ ਇਹਦਾ ਦੇਖ ਲਈਦਾ ਪੜ੍ਹ ਕੇ, ਕਦੇ ਨਾ ਹੀ ਨਹੀਂ ਕਰਦਾ।
ਦਿਖਾਈ ਪੁੰਜਾ ਬਾਈ, ਪੈਰ ਦਿਖਾਈ।
ਪੂੰਝੇ ਬੰਨੇ ਦਾ ਕੀ ਹੁੰਦਾ ਇਹਦੇ ਅੱਗੇ ਆ, ਪੂੰਝਿਆਂ ਬਾਂਝਿਆਂ 'ਚ ਮੈਂ ਕੀ ਹੁੰਦਾ,
ਹੈਂ, ਨਹੀਂ ਬੱਚਾ ਹੁਣ ਬੰਦਾ ਅਗਲਾ ਕਹਿੰਦਾ ਚੌੜਾ ਬੰਦ ਪੂੰਝੇ ਵਾਲਾ ਜਾਂ ਪੂੰਝੇ ਚੱਕਦੇ ਆ ਕਬੂਤਰ, ਕਈ ਵਾਰੀ ਕਿਸੇ ਬੰਦੇ ਦੀ ਕਬੂਤਰਬਾਜੀ ਕਿਵੇਂ ਪੜੀ ਵੀ ਆ, ਕਿਸੇ ਦੀ ਕਿਵੇਂ ਆ। ਪੁੰਨੂ ਵਾਲੇ ਕਬੂਤਰ ਆ ਬਾਈ ਇਹ।
ਹਾਂ।
ਜਮਾ ਸਾਵਾ ਪਿਓਰ ਕਰਿਆ।
ਠੀਕ, ਇਹ ਬਾਈ ਬਿਰਤਪਾਲ ਕੇ ਘਰੋਂ ਇਹ ਵੀ ਛੱਡਿਆ ਵਾ।
ਹਾਂ, ਇਹ ਵਰਤਪਾਲ ਇੱਥੇ ਪਿਓਰ ਕਰਿਆ ਹੋਇਆ, ਇੱਥੇ ਪਿਓਰ ਕਰਿਆ ਹੋਇਆ।
ਅੱਛਾ, ਠਾ ਖੋਲੀ ਬੱਲਾ।
ਨਹੀਂ, ਇਹ ਛੱਡਿਆ ਨਹੀਂ ਹੋਇਆ, ਵੱਡਾ ਵੱਡਾ ਕਬੂਤਰ ਰੱਖਿਆ ਹੋਇਆ, ਪਿਓਰ ਕਰਕੇ ਰੱਖਿਆ ਹੋਇਆ।
ਅੱਛਾ, ਵੱਡਾ ਕਬੂਤਰ ਆ ਇਹ, ਪਿਓ ਦੀ ਦਾ ਲਾ ਕੇ।
ਪਿਓ ਤੀ ਗਾਂਹ ਦੀ ਗਾਂਹ, ਮੈਂ ਤੈਨੂੰ ਦੱਸਿਆ ਜਿਵੇਂ ਪੀੜ੍ਹੀਆਂ ਦੀ।
ਠੀਕ ਹੈ, ਦਿਖਾਈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਮੂੰਹ ਦਿਖਾ ਦੇ ਬਾਈ ਇਹਦਾ। ਜਮਾ ਬਾਈ ਕਹਿੰਦਾ ਪ੍ਰਿਤਪਾਲ ਜੀ ਕੇ ਘਰੋਂ ਆਏ ਵਾ, ਜਮਾ ਪਿਓਰ, ਤਾਂ ਆਪਾਂ ਦਿਖਾਉਣ ਲੱਗੇ ਆ ਬਾਬੇ ਪੁੰਨੂ ਵਾਲੇ ਪਿਓਰ ਕਬੂਤਰ ਨੇ ਇਹ। ਕਿਆ ਬਾਤ ਹੈ, ਬਹੁਤ ਸੁਨੱਖਾ ਕਬੂਤਰ ਹੈ ਯਾਰ। ਖੜ ਜੀ, ਐਂ ਦੂਜੇ ਰੋਟ ਫੜੀਆਂ, ਐਂ ਫੜੀ ਨਿੱਕੇ ਬਾਈ।
ਆਏ ਵੀਰੇ।
ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਕਬੂਤਰ। ਓਕੇ,
ਆ ਵੀਰੇ ਪਹਿਲਾਂ ਛੱਡਿਆ ਸੀ ਇਹ ਲੰਮੇ ਜੱਟਪੁਰੇ ਰੇਮ ਜਿਹਾ ਲੱਗੇ ਦਿਨ ਫੇਰ ਛੱਡ।
ਇਹ ਕਿਹੜੇ ਕਬੂਤਰਾਂ ਦਾ?
ਇਹਨੇ ਕੀ
ਇਹ ਕਿਹੜਾ ਲੰਘਣ ਵਾਲਾ? ਇਹ ਹਾਂ, ਜੜਤੌਲੀ ਦਾ ਭਰਾ ਨਾ ਇਹ ਹੈਗਾ ਵੀਰੇ।
ਜਗਤੌਲੀ ਵਾਲੇ ਦਾ ਭਰਾ ਵਾ।
ਅੰਕਲ ਪਿਰਤਪਾਲ ਵਾਲਾ ਕਬੂਤਰ ਆ, ਇੱਕ ਕਬੂਤਰ ਸੀਗੇ ਵਿੱਕੀ ਬਾਈ ਵਾਲਾ ਕਬੂਤਰਾਂ ਦਾ।
ਹਾਂ ਠੀਕ ਆ, ਮਤਲਬ ਖੋਲੀ ਪੱਲਾ ਬਾਈ, ਐਂ ਰੱਖੀ ਪੱਲਾ। ਇਹ ਜੋੜਿਆਂ ਚ ਪਾ ਦੇ ਬਸ।
ਹਾਂ ਵੀਰੇ, ਇਹਦੀ ਵੀ ਧੀ ਜਿੱਤੀ ਆ ਠੱਕਰ ਵਾਲੇ ਵੀਰੇ।
ਇਹ ਕਿਹੜਾ?
ਇਹਦੀ ਧੀ ਜਿੱਤੀ ਹੈ। ਇਹ ਕਿੱਥੇ ਉੱਡਿਆ ਵਾ?
ਹਾਂ, ਇਹ ਆਪ ਨੰਗਲਾ ਉੱਡਿਆ ਵੀਰੇ, ਲੰਮੇ ਜੱਟਪੁਰੇ ਉੱਡਿਆ ਸੀ, ਕਲਸੀਆਂ ਉੱਡਿਆ।
ਠੀਕ ਹੈ, ਤਿੰਨ ਬਾਜ਼ੀਆਂ ਉੱਡਿਆ ਵਾ।
ਉੱਡਿਆ ਹਾਂ, ਕਲਸੀਆਂ ਵਿੱਚ।
ਪੈਰ ਦਿਖਾਈ ਬਾਈ ਇਹਦੇ। ਪੈਰ ਸਾਰੇ ਕਬੂਤਰਾਂ ਦੇ ਗੂੜੇ ਆ ਯਾਰ, ਪੂਰੇ ਫੁੱਲ।
ਆਹ ਕਬੂਤਰ ਮੱਝੂ ਕੇ ਚੌਸਰ ਉੱਡਿਆ ਹੋਇਆ।
ਚਾਰ ਦਾ। ਇਹ ਕਿਹੜੇ ਕਬੂਤਰਾਂ ਦਾ ਨਿੱਕੇ ਬਾਈ?
ਇਹ ਲੱਖੇ ਵਾਲੇ ਕਬੂਤਰਾਂ ਦੇ।
ਤੁੰਬੜ ਭੰਨ ਵਾਲਿਆਂ ਦੀ। ਇਹ ਖੱਟੀਆਂ ਦੇ ਵੀ ਕੱਢ ਦਿੰਦੇ ਆ ਫਿਰ?
ਕੱਢ ਦਿੰਦੇ, ਬਰੜੀ ਮਾਂ ਇਹਦੀ ਬਰੜੀ।
ਨਹੀਂ, ਮੈਂ ਤੂੰ ਤਾਂ ਕਹਿੰਦਾ ਸੀ ਸ਼ਾਹ ਅੱਖੇ।
ਨਹੀਂ, ਮਾਂ ਇਹਦੀ ਬਰੜੀ ਆ।
ਠੀਕ ਆ।
ਇਹ ਕੱਢੇ ਇੱਕ ਹੀ ਆ।
ਇਹ ਲੋਚ ਵੀ ਉੱਡਦੇ ਆ ਇਹ ਕਬੂਤਰ?
ਬਾਈ ਫੁੱਲ।
ਆਹ ਪੱਲਾ ਦਿਖਾਈ। ਨਾਲੇ ਕਹਿੰਦਾ ਸੀ ਬਾਈ ਲੱਖਾ ਕਹਿੰਦਾ ਸੀਗਾ ਵੀ ਦੂਸਰਾ ਹੀ ਵੱਧ ਉੱਡਦੇ, ਤੀਸਰਾ ਹੀ।
ਨਹੀਂ, ਦੂਸਰਾ ਵੀ ਉੱਡਦੇ, ਦੂਸਰਾ ਜਾਣੀ ਜ਼ਿਆਦੇ ਉੱਡਦੇ ਆ। ਲੋਚ ਵੀ ਉੱਡ ਜਾਂਦੇ ਜੇ ਛੱਡੀਏ। ਆਪਾਂ ਛੱਡਦੇ ਨਹੀਂ। ਮੈਂ ਛੱਡਦਾ ਨਹੀਂ, ਉਹ ਛੱਡਦੇ ਆ।
ਠੀਕ ਆ।
ਉਹ ਛੱਡਦੇ ਆ ਬਾਈ ਕੇ ਲੱਖੇ ਹੋਣੀ।
ਸਿਆਣੇ ਨੇ, ਢਾਂਗੀ ਚੜ੍ਹਦੇ ਆ ਕਬੂਤਰ, ਵੱਡੀ ਗੱਲ ਤਾਂ ਇਹ ਆ।
ਇਹ ਯਾਰ ਸਿਆਣਪਾ ਤੇ ਇੱਕ ਇਹਨਾਂ ਦਾ ਸਰੀਰ ਦਾ।
ਆ ਵੀਰੇ ਮੱਝੂ ਵਾਲੀ ਕਬੂਤਰੀ ਆ।
ਇਹ ਮੋਟਰਸਾਈਕਲ ਜਿੱਤੀ ਆ, ਦੋ ਮੋਟਰਸਾਈਕਲ ਜਿੱਤੀ।
ਜਿਹੜੀ।
ਦੋ ਮੋਟਰਸਾਈਕਲ ਜਿੱਤੀ ਵੀ ਆ। ਇਹ ਕਿਹੜੇ ਕਬੂਤਰਾਂ ਦੀ ਹੈ?
ਇਹ ਲੱਖੇ ਵਾਲੇ ਕਬੂਤਰਾਂ ਦੀ ਸਾਹਮਣੇ।
ਠੀਕ ਆ।
ਲੱਖੇ ਵਾਲੇ ਕਬੂਤਰਾਂ ਦੀ।
ਦੂਸਰਾ ਜਿੱਤੀ ਵੀ ਆ, ਲੋਚ ਵੀ?
ਚੌਸਰ ਜਿੱਤੀ ਪਹਿਲਾਂ।
ਮੋਟਰਸਾਈਕਲ?
ਹਾਂ, ਨਹੀਂ, ਨਹੀਂ, ਚੌਸਰ ਜਿੱਤੀ ਮੱਝੂ ਕੇ। ਫਿਰ ਇਹ ਦੁਸਰ ਨੂੰ ਖਾੜੇ ਮੋਟਰਸਾਈਕਲ ਜਿੱਤੀ।
ਠੀਕ ਆ, ਹਾਂ।
ਤੇ ਫਿਰ ਇਹ ਗਰਮੀ ਦੀ ਬਾਜੀ 5 ਮਈ ਤੇ ਦੱਸਦੇ ਜਿਹੜੀ ਮੈਂ ਇੱਥੇ ਚੀਮੇ ਹੋਈ ਆ, ਉਦਣ ਇਹ ਜਿੱਤੀ ਮੋਟਰਸਾਈਕਲ।
ਹਾਂ। ਇਹ ਦੋ ਮੋਟਰਸਾਈਕਲ ਜਿੱਤੀ ਵੀ ਆ।
ਹਾਂ, ਦੋ ਮੋਟਰਸਾਈਕਲ ਜਿੱਤੀ ਆ।
ਬਹੁਤ ਸੋਹਣੀ ਹੈ, ਪੱਲੇ ਬਹੁਤ ਨੇ। ਆਹ ਦੇਖੋ ਜੀ ਚੀਜ਼, ਆਹ ਹਵਾ ਜਮਾ ਨਹੀਂ ਛੱਡ ਦਿੰਦੇ। ਆਹ ਚੀਜ਼ ਬੜੀ, ਆਹ ਚਨਾਈ ਦੇਖੋ ਕਿੰਨੀ ਸੋਹਣੀ ਆ ਕਬੂਤਰਾਂ ਦੀ। ਆਹ ਬੰਦ ਕਰੀਂ ਬਾਈ, ਕਿਹਦੇ ਚੱਲਦਾ ਫੋਨ? ਆ ਪੈਰ ਦਿਖਾਈ। ਆਹ ਨਾ ਚਲਾਓ ਬਾਈ ਬਣ ਕੇ। ਬਹੁਤ ਪੈਰ ਸਾਰੇ ਕਬੂਤਰਾਂ ਦੇ ਗੂੜ੍ਹੇ ਆ।
ਖੁਰਾਕ ਖਰੂਕ ਵੱਲੋਂ ਹੀ ਆ ਵੀਰੇ ਇਹ।
ਪਰ ਖੁਰਾਕ ਵੀ ਲਾ ਲਾ, ਨਸਲ ਵੀ ਚੰਗੀ ਲਾ ਲਾ, ਨਸਲ ਦਾ ਫਰਕ ਤਾਂ ਪੈਂਦਾ।
ਇਹ ਰੁੜਕੇ ਵਾਲਾ ਕਬੂਤਰ।
ਆਹ ਰੁੜਕੇ।
ਤਲਵੰਡੀ ਮੁਕੇਰੀਆਂ ਜਿੱਤੇ।
ਇਹ ਤਲਵੰਡੀ ਜਿੱਤੇ ਮੁਕੇਰੀਆਂ ਦੁਆਬੇ ਚ।
ਇਹ ਕਿਹੜੇ ਕਬੂਤਰਾਂ
ਇਹਦੀ ਲਾਤ ਬਹੁਤ ਵੱਡੀ, ਇਹ ਪੁੱਛ ਵਾਲੇ ਕਬੂਤਰ।
ਕਬੂਤਰ ਬਹੁਤ ਸੁਨੱਖਾ।
ਇਹ ਪੁੱਛ ਵਾਲੇ ਕਬੂਤਰ, ਹਾਂ ਭਾਈ ਸਾਹਿਬ।
ਇਹ ਕਿੱਥੋਂ ਆਇਆ?
ਇਹ ਆਪਾਂ ਕਬੂਤਰ ਲਏ ਹੋਏ ਗਾ, ਇਹਦਾ ਪੱਠਾ ਬੰਨ੍ਹਦਾ।
ਅੱਛਾ। ਬਹੁਤ ਸੋਹਣਾ ਕਬੂਤਰ।
ਇਹ ਬਾਜ਼ੀਆਂ, ਇਹਦੀ ਲਾਤ ਬਹੁਤ ਉੱਡੀ ਵੀ।
ਠੀਕ ਆ।
ਆਪ ਤਾਂ ਇੱਕ ਬਾਜੀ
ਇਹ ਆ ਖੋਲ੍ਹੀਂ ਪੱਲਾ। ਇਹਦੀ ਵੀ ਦੇਖੋ ਬਾਈ, ਆ ਚਨਾਈ ਕਿੰਨੀ ਸੋਹਣੀ ਹੈ ਪਰਾਂ ਦੀ। ਆਹ ਦੇਖੋ ਗੌਰ ਨਾਲ।
ਇਹਦੇ ਬਹੁਤ ਜਿੱਤੇ।
ਉੱਡਣੀ ਆ ਬਾਈ, ਇਹਦੇ ਪਰ ਸੋਹਣੇ ਆ।
ਹਾਂ।
ਬਹੁਤ ਚੰਗਾ। ਆ ਨੀਲੀ।
ਇਹ ਨੀਲੀ ਬਾਜੀ ਜਿੱਤੀ ਹੈ ਉਹ ਹਸਨਪੁਰ। ਦਾਖੇ ਛੇਵੀਂ ਹਰ ਗਈ ਸੀ, ਪੰਜਾਂ ਨੇ ਬਾਜੀ ਪਾਈ।
ਜਿੱਥੇ ਇਕੱਠ ਰੱਖਿਆ ਸੀ।
ਹਾਂ, ਉੱਥੇ।
ਦਾਖੇ ਹਾਰ ਗਈ ਇਹ।
ਹਾਂ, ਦਾਖੀ ਹਾਰ ਗਈ ਸੀ ਇਹ ਨੀਲੀ।
ਲੋ ਇਹ ਵੀ ਲੋ 'ਚ ਉੱਡੀ ਵੀ ਆ।
ਇਹ ਜਿੱਤ ਕੇ ਬਾਹਲੀ ਭੈੜੀ ਉੱਡੀ।
ਇਹ ਵੀ ਗਰਮੀ ਚ ਉੱਡੀ ਵੀ ਆ ਨਾ?
ਹਾਂ, ਗਰਮੀ ਵਾਲੇ ਕਬੂਤਰ ਆ, ਦੂਸਰਾ ਤਾਂ ਇੱਕ ਦੋ ਕਬੂਤਰ ਹੀ ਆ।
ਇਹ ਕਿਹੜੇ ਕਬੂਤਰਾਂ ਦੀ ਹੈ?
ਇਹ ਵੀਰੇ ਕਾਕੇ ਵਾਲਿਆਂ ਦੀ ਤੇ।
ਖੋਲ੍ਹੀਂ ਸਾਰਾ ਪੱਲਾ।
ਲਾਡੀ ਮੰਗਾ ਤਲਬਾ ਨਹੀਂ ਮੁੰਡੇ, ਉਹਨਾਂ ਦੀ ਇਹਨਾਂ ਦੀ ਮਾਂ ਆਈ ਹੋਈ ਆ। ਪਿਓ ਆਪਣਾ ਇਹਨਾਂ ਦਾ, ਆਪਣਾ ਬਾਈ ਜਿੱਤੇ ਹੈ ਪਿਓ ਇਹਨਾਂ ਦਾ।
ਪੱਲਿਆਂ ਦੀ ਬਣਤਰ ਦੇਖੋ ਕਿੰਨੀ ਸੋਹਣੀ ਹੈ। ਠੀਕ ਆ।
ਪਿਓ ਇਹਨਾਂ ਦਾ ਆਪਣੇ ਕੋਲੇ ਬਾਜੀ ਜਿੱਤਿਆ ਚਾਰ ਪੰਜ।
ਠੀਕ ਆ।
ਤੇ ਮਾਂ ਇਹਨਾਂ ਦੀ ਲਾਡੀ ਮੰਗਾ ਤਲਬਾ ਨਹੀਂ, ਆਪਣਾ ਭਰਾ ਹੀ ਆ, ਉਹਦੇ ਘਰੋਂ ਆਈ ਹੋਈ।
ਠੀਕ ਆ। ਆਹ ਕਬੂਤਰ?
ਇਹ ਵੀ ਪੱਲੇ ਵਾਲਾ ਕਬੂਤਰ ਹੈ, ਹਰ ਗਿਆ ਹੀ ਮਗਰੋਂ ਆ ਕੇ, ਪਰ ਕਬੂਤਰ ਬੜਾ ਚੰਗਾ ਕਾਂਤੇ ਕੇ।
ਇਹ ਬਾਈ ਕੇ ਕਲੱਬ ਛੱਡੇ ਕਾਂਤੇ ਬਾਈ ਕੇ।
ਕਿਹੜੇ ਕਬੂਤਰਾਂ ਦਾ? ਇਹ ਕਿਹੜੇ ਕਬੂਤਰਾਂ ਦਾ?
ਛੱਡਿਆ ਸੀ? ਇਹ ਹੈਗਾ ਵਾ, ਇਹ ਵਿੱਕੀ ਵਾਲੇ ਕਬੂਤਰਾਂ ਦਾ ਤੇ ਇਹ ਪੰਨੂ ਕਾ ਪੀਰਕੋਟ ਵਾਲਾ ਦਾ।
ਠੀਕ, ਇਹ ਵੀ ਉਹੀ ਬਲੱਡ ਲਾਈਨ।
ਸਾਰੇ ਬਲੱਡ ਲਾਈਨ ਹੀ ਮੇਰੇ ਕੋਲ ਆ ਜ਼ਿਆਦੇ।
ਮੁੱਲ ਵਾਲੇ।
ਮੁੱਲ ਵਾਲੇ ਤੇ ਉਹੀ ਬਲੱਡ ਲਾਈਨ ਹੀ ਉਹੀ ਪਾਈ ਹੋਈ ਆਪਣੀ।
ਝਾੜੇ ਪਿਆ ਵਾ।
ਝਾੜੇ ਪਿਆ, ਉੱਡਿਆ ਬਾਜ਼ੀਆਂ ਉੱਡਿਆ।
ਬੱਲਾ ਇਹਦਾ ਹੀ ਬਹੁਤ ਸੋਹਣਾ ਗੱਲ ਕਰ, ਝਾੜੇ ਪਿਆ ਹੋਇਆ ਬੰਤਰ ਲਾਸਟ ਕੰਨੀ ਅੰਦਰ ਹੈ, ਚੜ੍ਹਦੀ ਹੈਗੀ।
ਇਹ ਰੰਗ ਬਦਲ ਜਾਂਦੇ ਹਰੇਕ ਸਾਲ।
ਠੀਕ ਹੈ।
ਇਹਨੇ ਗੂੜ੍ਹੀਆਂ ਕਰ ਦੇਣੀਆਂ।
ਪੈਰ ਦਿਖਾਈ ਬਾਈ।
ਜਦੋਂ ਹੁਣ ਚੜੂਗਾ ਇਹ, ਇਹ ਕਾਲੀਆਂ ਕਾਂਤਾਂ ਪੈਰ ਵੀ ਇਹਨਾਂ ਦੇ ਉਵੇਂ ਹੁੰਦੇ ਆ ਤੇ ਕਾਂਤਾਂ ਵੀ ਇਹਨਾਂ ਦੀਆਂ ਗੂੜ੍ਹੀਆਂ ਹੁੰਦੀਆਂ ਨੇ।
ਹੁੰਦੇ ਰਹਿੰਦੇ ਆ।
ਬਾਹਲੇ ਗੂੜ੍ਹੇ ਪੈਰ ਨੇ ਯਾਰ। ਐਂ ਫੜੀ ਨਿੱਕੇ, ਐਂ ਫੜੀ ਨਿੱਕੇ। ਬਹੁਤ ਸੋਹਣੇ ਕਬੂਤਰ।
ਆਹ
ਬੋਪਾਰਾਂ ਵਾਲੀ।
ਇਹ ਬੋਪਾਰਾ ਬਾਈ ਛੱਡੀ ਸੀ, ਆਪਣਾ ਤੀਜਾ ਨੰਬਰ ਬਣਾਇਆ ਸੀ ਇਹਨੇ। ਤੀਜਾ ਬਣਾਇਆ?
ਤੀਜਾ ਬਣਾਇਆ।
ਤੀਜਾ ਨੰਬਰ ਬਣਾਇਆ ਸੀ ਇਹਨੇ। ਇਹ ਕਬੂਤਰੀ ਆਪਣੀ ਜਿੱਦਣ ਗੇੜੇ ਸੀ ਹਨਾ, ਗੇੜਾ ਤੋਂ ਉੱਤੇ ਰਹਿ ਗਈ ਸੀ ਰਾਤ ਨੂੰ, ਤੇ ਦੂਏ ਦਿਨ ਉੱਡ ਕੇ ਇਹ ਤਿੰਨ ਸਾਰੀ ਡਾਰ ਬਹਾ ਕੇ 4 ਵਜੇ ਫੇਰ ਬੈਠੀ ਘਰੇ। ਉਵੇਂ ਹੀ ਆਪਾਂ ਬਾਜੀ ਛੱਡਤੀ, ਤੀਜਾ ਨੰਬਰ ਬਣਾਇਆ ਇਹਨੇ।
ਕਿਹੜੇ ਕਬੂਤਰਾਂ ਦੀ ਆ ਇਹ?
ਇਹ ਇਹਦੀ ਭੈਣ ਹੀ ਆਪਾਂ ਉਹਦੀ ਲਾਲ ਸਿਰੇ ਦੀ।
ਲਾਲ ਸਿਰੇ ਦੀ।
ਮੁੱਲ ਵਾਲੇ ਦੀ ਬਾਈ ਵਿੱਕੀ ਵਾਲੇ ਤੇ ਪੀਰਕੋਟ ਵਾਲੇ ਕਬੂਤਰ ਦੇ ਬਾਈ ਮਿੱਕੀ ਵਾਲੇ। ਖੋਲੀ ਬੱਲਾ।
ਕਬੂਤਰ ਜ਼ਿਆਦੇ ਫਰਾਂ ਸਿਰ ਤੇ ਉੱਡਦਾ ਬਾਈ, ਜਿਹਦੇ ਫਰ ਮਾੜੇ ਆ ਨਾ, ਉਹ ਕਬੂਤਰ ਨਹੀਂ ਉੱਡਦਾ।
ਬਹੁਤ ਚੰਗੇ। ਫਰਾਂ ਸਿਰ ਤੇ
ਜਿਹਦੇ ਫਰ ਚੰਗੇ ਆ ਉਹ ਕਬੂਤਰ ਉੱਡੂ ਬਾਈ। ਕਦੇ ਲੋਕਾਂ ਨੂੰ ਅੱਧਿਆਂ ਤਾਂ ਇਹੀ ਨਹੀਂ ਪਤਾ ਲੱਗਦਾ, ਫਰ ਮਾੜੇ ਵਾਲੇ ਕਬੂਤਰ ਹਰ ਜਾਂਦੇ ਆ ਬਾਈ ਜਦੋਂ ਚਲੇ ਚੁਲੇ ਜਾਂਦੇ ਆ, ਅੱਧੇ ਜਾਂਦੇ ਜੁੰਦੇ ਵੀ ਤਾਂ ਹੀ ਆ ਕਬੂਤਰ।
ਸਹੀ ਗੱਲ ਆ।
ਥੱਲੇ ਦੋ ਤਿੰਨ ਥੱਲੇ ਹੁੰਦਾ।
ਬਹੁਤ ਚੰਗੇ ਕਬੂਤਰ ਦਿਖਾਇਆ ਬਾਈ ਨੇ। ਆਹ ਦੇਖੋ ਬਾਈ ਤੁਸੀਂ ਸੈਟਅਪ ਡੋਲੀਆਂ ਦਾ ਬਾਈ ਦਾ, 1, 2, 3, 4, 5, 6,
12 ਖਾਨੇ।
12 ਖਾਨੇ ਆ।
ਆਹ ਵੱਡੀ ਕਾਕੇ ਇਹ ਵੱਡੀ ਆਪ ਹਾਂ, ਇਹ ਲਈ ਸੀ ਮੁੱਲ ਆਪਾਂ।
ਵੱਡੇ ਬਣਾਏ ਵੇ। ਬਾਈ ਕਾਕੇ ਨਵੇਂ ਕਿਹੜਾ? ਕਿੰਨੇ ਲਈ ਸੀ?
ਚਲੋ ਹੁਣ ਕਾਹਨੂੰ ਪੈਸੇ ਪੂਸੇ ਦੱਸ।
ਚੱਲ ਠੀਕ ਆ।
ਆਹੋ ਐਵੇਂ।
ਇਹ ਵੱਡੀ ਕਬੂਤਰੀ ਆ ਬਾਈ ਕਾਕੇ ਨਵੇਂ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਕੋਲੇ।
ਡੱਕੇ ਆ ਇਹਦੇ।
ਡੱਕੇ ਵੀ ਆ ਪੈਰਾਂ ਤੇ। ਇਹਦਾ ਬਾਹਲੀ ਪਿਓਰ ਲਈ ਬੈਠਾ ਟਾਵੇਂ ਬੰਦਿਆਂ ਕੋਲੇ ਹੋਣੇ।
ਬਾਹਲੀ ਪਿਓਰ ਬਾਈ, ਇਹਦੇ ਫਰ ਵਾਲੇ ਆਹ ਫਰਕ ਵਾਲਾ ਹੈ। ਦੇਖ, ਇੱਥੇ ਕੱਢਦੀ ਹੈ ਲਾਲ।
ਨਿੱਕਰ
ਇਹਦੀ ਲਾਲ ਸਾਰੀ ਆ ਜੀ, ਟਰੈਕਟਰ ਵਾਲੀ ਵੀ ਇਹਦੀ ਆ, ਜੀਪ ਵਾਲੀ ਵੀ ਇਹਦੀ ਆਪਦੀ ਆ। ਇਹਦੇ ਲਾਲ ਬਾਹਲੀ ਜ਼ਿਆਦਾ ਉੱਡੀ ਆ, ਜਿੰਨੇ ਅਮਲੀ ਉਮਲੀ ਇਹਦੇ ਆ ਸਾਰੇ।
ਠੀਕ ਹੈ।
ਆਹ ਇਹਦੀ ਧੀ।
ਡੱਬੇ ਵੀ ਕੱਢੇ ਕੁੱਢੇ ਜਾਂਦੀ ਹੈ।
ਭੂਰੇ ਡੱਬੇ ਸਾਰੇ ਕੱਢਦੀ ਆ।
ਠੀਕ ਹੈ।
ਆਹ ਇਹਦੀ ਧੀ ਹੈ, ਇਹ ਬਾਹਲੀ ਇਹਦੀ ਮਾਂ, ਇਹਦੇ ਪੁੱਤ ਜਿੰਨੇ ਸਾਡੇ ਕੋਲੇ ਬਾਹਲੀਆਂ ਬਾਈ ਜਿੱਤੇ ਇਹਦੇ ਪੁੱਤ।
ਆਪ ਦੇਖ ਲੈ ਹੈ ਨਹੀਂ ਹਨਾ ਜਮਾਂ। ਠੀਕ ਹੈ।
ਉਹ ਤਾਂ ਹੁਣ ਛੱਡਣੋਂ ਹੀ ਹਟ ਗਏ ਸੀ 2 ਸਾਲ।
ਬਹੁਤ ਚੰਗੀ ਹੈ।
ਨੀਲੇ ਵੀ ਕੱਢ ਦਿੰਦੀ ਹੈ, ਡੱਬੇ ਵੀ ਕੱਢ ਦਿੰਦੀ ਹੈ।
ਹੂੰ।